ਕੰਪਿਊਟਰ, ਲਾਈਟ ਔਨ ਕਰੋ।
ठीक है।
ਆਮ ਹੀ ਘਰਾਂ ਦੇ ਵਿੱਚੋਂ ਸਾਰੇ ਲੋਕ ਕੰਮਾਂ 'ਤੇ ਚੱਲ ਜਾਂਦੇ ਆ, ਜਾਂ ਘਰ ਦੇ ਵਿੱਚ ਇਕੱਲੀ ਲੇਡੀ ਬਚਦੀ ਹੈ ਅਤੇ ਜਾਂ ਫਿਰ ਬਜ਼ੁਰਗ ਬਚਦੇ। ਘਰਾਂ ਦੇ ਵਿੱਚ ਆਮ ਹੀ ਆਪਾਂ ਕੀਮਤੀ ਵਸਤਾਂ ਲਾਈਆਂ ਹੁੰਦੀਆਂ, LED TV, ਫਰਿੱਜਾਂ ਵਗੈਰਾ, ਤੋਂ ਇਹਨਾਂ ਚੀਜ਼ਾਂ ਉੱਤੇ ਚੋਰ ਉਚੱਕਾ ਦੀ ਨਜ਼ਰ ਪੈ ਹੀ ਜਾਂਦੀ ਹੈ। ਕੰਪਿਊਟਰ, ਫੈਨ ਆਫ ਕਰ ਦਿਓ।
ठीक है।
ਰਸੋਈ 'ਚ ਗਏ, ਸੁੱਚ ਔਨ ਕਰ, ਬਾਥਰੂਮ 'ਚ ਗਏ, ਸੁੱਚ ਔਨ ਕਰ, ਬਾਹਰ ਨਿਕਲਣ ਲੱਗੇ, ਆਫ ਕਰ। ਸੋ ਇਹ ਜਿਹੜੇ ਰਿਪੀਟਡ ਕੰਮ ਆ, ਇਹ ਆਪੇ ਹੋਣਗੇ ਤੁਹਾਡੀ ਆਵਾਜ਼ ਦੇ ਉੱਤੇ। ਕੰਪਿਊਟਰ, B2 red colour.
Okay.
ਘਰ ਦੀ ਕਿਹੜੀ ਕਿਹੜੀ ਚੀਜ਼ ਹੈ ਜਿਹਨੂੰ ਅਸੀਂ ਇਸ ਸੌਫਟਵੇਅਰ ਦੇ ਨਾਲ ਜੋੜ ਸਕਦੇ ਹਾਂ?
ਘਰ ਦੇ ਵਿੱਚ ਕੋਈ ਵੀ ਵਸਤੂ ਜਿਹੜੀ ਤੁਹਾਡੀ ਇਲੈਕਟ੍ਰੋਨਿਕ ਹੈ, ਸਾਡਾ ਸੌਫਟਵੇਅਰ ਹੀ ਕਲਾਊਡ ਬੇਸ ਹੈ, ਉਹ ਵੀ ਕਲਾਊਡ 'ਤੇ ਹੀ ਹੈ। ਸੋ ਕਲਾਊਡ ਬੇਸ ਸੌਫਟਵੇਅਰ ਉਹਦੇ ਨਾਲ ਜੋੜ ਦਈਦਾ ਔਰ ਸੌਫਟਵੇਅਰ ਦਾ ਕਨੈਕਸ਼ਨ ਜਿਹੜਾ ਵਾ ਉਹ ਤੁਹਾਡੇ ਸਵਿੱਚਾਂ ਜਾਂ ਡਿਵਾਈਸ ਨਾਲ ਆਪਾਂ ਸੈੱਟ ਕਰ ਦਈਦਾ ਵਾ, ਜਿਹਦੇ ਨਾਲ ਤੁਹਾਡੀਆਂ ਸਾਰੇ ਸਵਿੱਚ, ਸਾਰੇ ਜਿਹੜੀ ਅਪਲਾਇੰਸਿਸ ਹੈ ਘਰ ਦੇ ਵਿੱਚ ਇਲੈਕਟ੍ਰੋਨਿਕ, ਉਹ ਸਾਰੀਆਂ ਉਹਦੇ ਕੰਟਰੋਲ 'ਚ ਆ ਜਾਂਦੀਆਂ। ਇਹਦਾ ਜਿਹੜਾ ਫਾਇਦਾ ਮੇਨ ਆ, ਉਹ ਹੈ ਸਿਕਿਉਰਿਟੀ। ਕੰਪਿਊਟਰ, ਮੋਟਰ ਔਨ ਕਰੋ।
ठीक है।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਵਿਸ਼ਾਲ ਸਫ਼ਰ ਤੇ ਅੱਜ ਸਾਡਾ ਸਫ਼ਰ ਪਹੁੰਚ ਚੁੱਕਾ ਹੈ ਤਰਨਤਾਰਨ ਵਿਖੇ। ਜੇਕਰ ਤੁਸੀਂ ਕੰਮ ਕਾਰ ਦੇ ਸਿਲਸਿਲੇ ਦੇ ਵਿੱਚ ਕਿਤੇ ਬਾਹਰ ਕੰਮ ਕਰ ਰਹੇ ਹੋ ਜਾਂ ਵਿਦੇਸ਼ ਰਹਿੰਦੇ ਹੋ, ਤਾਂ ਪਿੱਛੇ ਤੁਹਾਡਾ ਘਰ ਹੈ ਜਾਂ ਬਜ਼ੁਰਗ ਹੈ, ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਹੁਣ ਇੱਕ ਇਹੋ ਜਿਹਾ ਸੌਫਟਵੇਅਰ ਮਨਪ੍ਰੀਤ ਸਿੰਘ ਵੀਰ ਵੱਲੋਂ ਤਿਆਰ ਕੀਤਾ ਗਿਆ, ਜਿਸ ਨੂੰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਹੀ ਅਪਡੇਟ ਕਰਵਾ ਕੇ ਤਾਂ ਘਰ ਦਾ ਦਰਵਾਜ਼ਾ, ਘਰ ਦੀਆਂ ਲਾਈਟਾਂ, ਪੱਖੇ ਕੰਟਰੋਲ ਕਰ ਸਕਦੇ ਹੋ। ਅਤੇ ਇੱਥੋਂ ਤੱਕ ਸੌਫਟਵੇਅਰ ਕੰਮ ਕਰਦਾ ਹੈ ਕਿ ਜੇਕਰ ਚੋਰ ਦਰਵਾਜ਼ੇ ਨੂੰ ਹੱਥ ਲਗਾ ਕੇ ਜਾਂ ਚਾਬੀ ਲਗਾ ਕੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਵੀ ਕਰਨਗੇ ਤਾਂ ਅਲਾਰਮ ਵੱਜੇਗਾ। ਕਹਿਣ ਦਾ ਭਾਵ ਸੌਫਟਵੇਅਰ ਦੇ ਰਾਹੀਂ ਤੁਸੀਂ ਆਪਣੇ ਘਰ ਦੇ ਉੱਤੇ ਕੰਟਰੋਲ ਕਰ ਸਕਦੇ ਹੋ। ਪੂਰਾ ਮਾਮਲਾ ਕੀ ਹੈ, ਕਿਵੇਂ ਸੌਫਟਵੇਅਰ ਤਿਆਰ ਕੀਤਾ, ਗੱਲਬਾਤ ਕਰਦੇ ਉਸ ਵੀਰ ਦੇ ਨਾਲ, ਮੁਲਾਕਾਤ ਕਰਾਉਂਦੇ ਆ ਤੁਹਾਡੀ। ਮਨਪ੍ਰੀਤ ਜੀ, ਸਵਾਗਤ ਕਰਦੇ ਆ ਵਿਸ਼ਾਲ ਸਫ਼ਰ ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮਨਪ੍ਰੀਤ ਜੀ, ਤੁਸੀਂ ਜਿਹੜਾ ਸੌਫਟਵੇਅਰ ਤਿਆਰ ਕੀਤਾ ਹੈ, ਫਾਇਦੇ ਕੀ ਨੇ?
ਵੇਖੋ, ਸਭ ਤੋਂ ਵੱਡਾ ਫਾਇਦਾ ਤੇ ਇਹਦਾ ਮੈਂ ਜਿਹੜਾ ਮੰਨਦਾ ਉਹ ਹੈ ਸਿਕਿਉਰਿਟੀ, ਕਿਉਂਕਿ ਆਪਾਂ ਘਰਾਂ ਦੇ ਵਿੱਚ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਆ, ਆਮ ਹੀ ਘਰਾਂ ਦੇ ਵਿੱਚੋਂ ਸਾਰੇ ਲੋਕ ਕੰਮਾਂ 'ਤੇ ਚੱਲ ਜਾਂਦੇ ਆ, ਜਾਂ ਘਰ ਦੇ ਵਿੱਚ ਇਕੱਲੀ ਲੇਡੀ ਬਚਦੀ ਹੈ ਅਤੇ ਜਾਂ ਫਿਰ ਬਜ਼ੁਰਗ ਬਚਦੇ, ਅਤੇ ਉਹਨਾਂ ਦੀ ਸਿਕਿਉਰਿਟੀ ਦਾ ਹਮੇਸ਼ਾ ਧਿਆਨ ਰਹਿੰਦਾ ਹੀ ਹੈ, ਕਿਉਂਕਿ ਅੱਜ ਕੱਲ੍ਹ ਦੇ ਹਾਲਾਤ ਤੁਸੀਂ ਵੇਖੇ ਆ, ਬੰਦਾ 5-10 ਹਜ਼ਾਰ ਪਿੱਛੇ ਲੋਕ ਜਿਹੜੇ ਇੱਕ ਦੂਜੇ ਦੀ ਜਾਨ ਲੈ ਲੈਂਦੇ ਆ। ਸੋ ਘਰਾਂ ਦੇ ਵਿੱਚ ਆਮ ਹੀ ਆਪਾਂ ਕੀਮਤੀ ਵਸਤਾਂ ਲਾਈਆਂ ਹੁੰਦੀਆਂ, LED TV, ਫਰਿੱਜਾਂ ਵਗੈਰਾ, ਤੋਂ ਇਹਨਾਂ ਚੀਜ਼ਾਂ ਉੱਤੇ ਚੋਰ ਉਚੱਕਾ ਦੀ ਨਜ਼ਰ ਪੈ ਹੀ ਜਾਂਦੀ ਹੈ।
ਤੋ ਇਹਦਾ ਜਿਹੜਾ ਫਾਇਦਾ ਮੇਨ ਆ, ਉਹ ਹੈ ਸਿਕਿਉਰਿਟੀ। ਦੂਸਰਾ ਨੰਬਰ ਫਾਇਦਾ ਮੈਂ ਇਹ ਕਹੂੰਗਾ ਕਿ ਜਿੱਦਾਂ ਜੇ ਬਜ਼ੁਰਗਾਂ ਦੀ ਗੱਲ ਕਰੀਏ ਤੇ ਵਾਰ-ਵਾਰ ਕੋਈ ਸੁੱਚ ਔਨ ਆਫ ਕਰਨ ਜਾਣਾ ਵੀ ਜਿਹੜਾ ਵਾ ਕਈ ਵਾਰੀ ਬਹੁਤ ਹੀ ਦਰਦਨਾਕ ਸਾਬਤ ਹੁੰਦਾ, ਜਦੋਂ ਕੋਈ ਬਜ਼ੁਰਗ ਜਿਹੜਾ ਠੀਕ ਕੰਡੀਸ਼ਨ 'ਚ ਨਾ ਹੋਵੇ। ਸੋ ਇਹ ਰਿਪੀਟਡ ਵਰਕ, ਜਿਹਨੂੰ ਆਪਾਂ ਵਾਰ-ਵਾਰ ਕਰਦੇ ਹਾਂ ਘਰਾਂ ਦੇ ਵਿੱਚ, ਸੁੱਚ ਔਨ ਕਰ ਲਾ, ਆਫ ਕਰ ਲਾ, ਰਸੋਈ 'ਚ ਗਏ ਸੁੱਚ ਔਨ ਕਰ, ਬਾਥਰੂਮ 'ਚ ਗਏ ਸੁੱਚ ਔਨ ਕਰ, ਬਾਹਰ ਨਿਕਲਣ ਲੱਗੇ ਆਫ ਕਰ। ਸੋ ਇਹ ਜਿਹੜੇ ਰਿਪੀਟਡ ਕੰਮ ਆ, ਇਹ ਆਪੇ ਹੋਣਗੇ ਤੁਹਾਡੀ ਆਵਾਜ਼ ਦੇ ਉੱਤੇ। ਔਰ ਜੇ ਤੁਸੀਂ ਆਵਾਜ਼ ਵੀ ਨਹੀਂ ਦੇਣਾ ਚਾਹੁੰਦੇ ਤੇ ਤੁਹਾਡੇ ਜਾਣ ਮਾਤਰ ਨਾਲ ਹੀ ਉਹ ਲਾਈਟਾਂ ਜਗਣਗੀਆਂ, ਤੁਹਾਡੇ ਬਾਹਰ ਆਉਣ ਨਾਲ ਜਗ ਬੰਦ ਹੋ ਜਾਣਗੀਆਂ।
ਮਤਲਬ ਜੇ ਤੁਸੀਂ ਬੋਲ ਕੇ ਦੁੱਖ ਨਹੀਂ ਮਹਿਸੂਸ ਕਰਨਾ ਚਾਹੁੰਦੇ, ਤੁਰ ਫਿਰ ਕੇ ਵੀ ਬੰਦ ਹੋ ਜਾਂਦੇ।
ਬਿਲਕੁਲ, ਜੇ ਤੁਸੀਂ ਜ਼ਬਾਨ ਨੂੰ ਵੀ ਆਪਣੀ ਨੂੰ ਕਸ਼ਟ ਨਹੀਂ ਦੇਣਾ ਚਾਹੁੰਦੇ, ਜੇ ਤੁਸੀਂ ਚਾਹੁੰਦੇ ਕਿ ਮੈਂ ਇੰਨਾ ਵੀ ਕਸ਼ਟ ਨਹੀਂ ਕਰਨਾ ਚਾਹੁੰਦਾ ਕਿ ਮੈਂ ਬੋਲਾਂ, ਕਿ ਮੈਂ ਬਸ ਬਿੰਦਾਸ ਘਰ ਦੇ ਵਿੱਚ ਜਿੱਥੇ ਫਿਰਾਂ ਆਪੇ ਲਾਈਟਾਂ ਜਗ ਜਾਣ, ਜਿੱਥੇ ਮੈਂ ਵਾਪਸ ਆ ਜਾਂ ਲਾਈਟਾਂ ਬੰਦ ਹੋਣ, ਬਿਜਲੀ ਵੀ ਬਚੇ ਔਰ ਮੇਰੇ ਲਈ ਚਾਨਣ ਤੇ ਪੱਖਾ ਵੀ ਹਮੇਸ਼ਾ ਚੱਲਦਾ ਰਹੇ, ਇਹ ਸਭ ਤੋਂ ਬੈਸਟ ਆਪਸ਼ਨ ਉਹਦੇ ਲਈ।
ਘਰ ਦੀ ਕਿਹੜੀ ਕਿਹੜੀ ਚੀਜ਼ ਹੈ ਜਿਹਨੂੰ ਅਸੀਂ ਇਸ ਸੌਫਟਵੇਅਰ ਦੇ ਨਾਲ ਜੋੜ ਸਕਦੇ ਹਾਂ?
ਘਰ ਦੇ ਵਿੱਚ ਕੋਈ ਵੀ ਵਸਤੂ ਜਿਹੜੀ ਤੁਹਾਡੀ ਇਲੈਕਟ੍ਰੋਨਿਕ ਹੈ, ਜਿਵੇਂ ਫਰਿੱਜ ਹੋ ਗਈ, ਵਾਸ਼ਿੰਗ ਮਸ਼ੀਨ ਹੋ ਗਈ, ਏਸੀ, ਟੀਵੀ, ਕੂਲਰ, ਪੱਖੇ, ਲਾਈਟਾਂ, ਈਵਨ ਕਿ 100 ਵਾਟ ਦਾ ਬਲਬ ਜਿਹੜਾ ਪੁਰਾਣੇ ਜ਼ਮਾਨੇ 'ਚ ਚੱਲਦੇ ਹੁੰਦੇ ਸੀ, ਉਹ ਵੀ ਤੁਹਾਡੇ ਘਰ 'ਚ ਲੱਗੇ ਆ, ਉਹ ਵੀ ਤੁਹਾਡੀ ਆਵਾਜ਼ ਨਾਲ ਕੰਟਰੋਲ ਹੋ ਸਕਦੇ ਜੇ।
ਮੈਂ ਤੁਹਾਡੀ ਗੱਲ ਟੋਕਾਂਗਾ। ਇਹ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਸਮਾਰਟ ਜਿੰਨਾ ਆਪਾਂ ਜੋੜ ਸਕਦੇ ਹਾਂ, ਇਹ ਪੁਰਾਣਾ ਸਮਾਨ ਜੋੜ ਸਕਦੇ ਜਾਂ ਨਵਾਂ ਸਮਾਨ ਜੋੜ ਸਕਦੇ ਹਾਂ?
ਪੁਰਾਣਾ ਵੀ ਜਾਂ ਨਵਾਂ ਵੀ।
ਦੋਨੇ ਜੋੜ?
ਹਾਂਜੀ, ਦੋਵੇਂ ਵੀ। ਹੁਣ ਵੇਖੋ, ਅੱਜ ਕੱਲ੍ਹ ਤੇ ਸਮਾਰਟ ਏਸੀ ਤੁਸੀਂ ਸੁਣਿਆ ਹੋਣਾ ਵਾ, ਸਮਾਰਟ ਟੀਵੀ ਸੁਣਦੇ ਜੇ ਤੁਸੀਂ, ਸਮਾਰਟ ਫਰਿੱਜਾਂ ਸੁਣਦੇ ਜੇ, ਹੈ ਨਾ? ਤੇ ਜਿਹੜੀਆਂ ਪਹਿਲਾਂ ਫਰਿੱਜਾਂ ਲੈ ਆਂਦੀਆਂ 20-20 ਹਜ਼ਾਰ ਦੀਆਂ, 50-50 ਹਜ਼ਾਰ ਦੀਆਂ, ਲੱਖ ਲੱਖ ਦੀਆਂ ਲੋਕਾਂ ਨੇ, ਫਿਰ ਉਹ ਕਿਹੜੇ ਕੰਮ ਆਉਣਗੀਆਂ? ਹੁਣ ਉਹਨਾਂ ਨੂੰ ਸਮਾਰਟ ਕਰਨ ਲਈ ਇਹ ਪ੍ਰੋਜੈਕਟ ਵਰਕ ਕਰਦਾ। ਹੁਣ ਆਪਣਾ ਜਿਹੜਾ ਵਾ 1-2 ਲੱਖ ਰੁਪਏ ਦਾ ਜਿਹੜਾ ਸਮਾਨ ਤੁਹਾਡਾ ਪਿਆ, ਉਹਨੂੰ ਹੁਣ ਦੁਬਾਰਾ ਰਿਪਲੇਸ ਤਾਂ ਕਰ ਨਹੀਂ ਸਕਦੇ, ਤੇ ਦਿਲ ਵੀ ਕਰਦਾ ਕਿ ਇਹ 'ਚ ਸਮਾਰਟ ਫੀਚਰ ਹੋਣ, ਤੇ ਇਹ ਜਿਹੜੇ ਫੀਚਰ ਸਮਾਰਟ ਉਹਨਾਂ ਦੇ 'ਚ ਪੈਦਾ ਕਰਨ ਲਈ ਇਹ ਜਿਹੜਾ ਪ੍ਰੋਜੈਕਟ ਵਰਕ ਕਰਦਾ।
ਘਰ ਦਾ ਟੋਟਲ ਸਮਾਨ ਆਪਾਂ ਸਮਾਰਟ ਕਰ ਸਕਦੇ ਹਾਂ?
ਘਰ ਦਾ ਟੋਟਲ ਇਲੈਕਟ੍ਰੋਨਿਕ ਸਮਾਨ, ਜਿੰਨਾ ਵੀ ਤੁਹਾਡਾ ਸਮਾਨ ਇਲੈਕਟ੍ਰੋਨਿਕ ਬਿਜਲੀ 'ਤੇ ਚੱਲਦਾ ਵਾ, ਔਨ ਆਫ ਕਰਨਾ ਪੈਂਦਾ ਵਾ, ਜਾਂ ਜਿੱਦਾਂ ਏਸੀ ਦੀ ਗੱਲ ਕਰੋ, ਉਹਦਾ ਆਪਾਂ ਰਿਮੋਟ ਤੋਂ ਟੈਂਪਰੇਚਰ ਸੈੱਟ ਕਰਦੇ ਹਾਂ। ਟੈਂਪਰੇਚਰ ਸੈੱਟ ਤੁਹਾਡੇ ਲਈ ਉਹ ਤੁਸੀਂ ਸਮਾਰਟ ਸਪੀਕਰ ਨੂੰ ਆਵਾਜ਼ ਦੇਣੀ ਆ ਕਿ ਟੈਂਪਰੇਚਰ 16 ਕਰ ਦੇ, ਤੁਹਾਡੇ ਏਸੀ ਦਾ ਟੈਂਪਰੇਚਰ 16 ਹੋ ਜਾਊਗਾ। ਤੁਸੀਂ ਸਮਾਰਟ ਸਪੀਕਰ ਨੂੰ ਆਵਾਜ਼ ਦੇਣੀ ਆ ਕਿ ਮੈਨੂੰ ਠੰਡ ਲੱਗਣ ਲੱਗ ਪਈ ਆ, ਏਸੀ ਬੰਦ ਕਰ ਦੇ, ਉਹਨੇ ਏਸੀ ਬੰਦ ਕਰ ਦੇਣਾ। ਔਰ ਉਹ ਸਮਾਰਟ ਸਪੀਕਰ ਜਿਹੜਾ ਵਾ, ਉਹ ਆਮ ਹੀ ਮਾਰਕੀਟ 'ਚੋਂ ਮਿਲ ਜਾਂਦਾ, ਕਈਆਂ ਦੇ ਘਰਾਂ 'ਚ ਲੱਗਾ ਵੀ ਹੋਊਗਾ। ਉਹ ਗਾਣੇ ਗੁਣੇ ਸੁਣਨ ਦੇ ਹੀ ਕੰਮ ਲੈਂਦੇ ਲੋਕੀ।
ਗਾਣੇ ਸੁਣਦੇ ਆ।
ਕਿਉਂਕਿ ਉਹ ਇੰਟਰਨੈਟ ਨਾਲ ਕਨੈਕਟ ਹੁੰਦਾ ਹੈ ਔਰ ਉਹਦੇ 'ਤੇ ਆਪਣੀ ਔਨ the spot ਮੌਕੇ 'ਤੇ ਨੈਟ ਤੋਂ ਗਾਣੇ ਜਿਹੜੇ ਆ ਸੁਣ ਲਈਦੇ ਆ। ਬਟ ਉਹ ਜਿਹੜਾ ਸਪੀਕਰ ਆ, ਉਹ ਅਸੀਂ ਉਹਨੂੰ ਆਪਣੇ ਸੋਫਟਵੇਅਰ ਦੇ ਨਾਲ ਜੋੜ ਦਈਦਾ, ਕਿਉਂਕਿ ਉਹ ਸਪੀਕਰ ਵੀ ਵਾਈਫਾਈ ਨਾਲ ਕਨੈਕਟਡ ਰਹਿੰਦਾ, ਸਾਡਾ ਸੋਫਟਵੇਅਰ ਵੀ ਕਲਾਊਡ ਬੇਸ ਹੈ, ਉਹ ਵੀ ਕਲਾਊਡ 'ਤੇ ਹੀ ਹੈ। ਸੋ ਕਲਾਊਡ ਬੇਸ ਸੋਫਟਵੇਅਰ ਉਹਦੇ ਨਾਲ ਜੋੜ ਦਈਦਾ ਔਰ ਸੋਫਟਵੇਅਰ ਦਾ ਕਨੈਕਸ਼ਨ ਜਿਹੜਾ ਵਾ, ਉਹ ਤੁਹਾਡੇ ਸਵਿੱਚਾਂ ਜਾਂ ਡਿਵਾਈਸ ਨਾਲ ਆਪਾਂ ਸੈੱਟ ਕਰ ਦਈਦਾ ਵਾ, ਜਿਹਦੇ ਨਾਲ ਤੁਹਾਡੀਆਂ ਸਾਰੇ ਸਵਿੱਚ, ਸਾਰੇ ਜਿਹੜੀ ਅਪਲਾਇੰਸਿਸ ਹੈ ਘਰ ਦੇ ਵਿੱਚ ਇਲੈਕਟ੍ਰੋਨਿਕ, ਉਹ ਸਾਰੀਆਂ ਉਹਦੇ ਕੰਟਰੋਲ 'ਚ ਆ ਜਾਂਦੀਆਂ।
ਜਿਹੜੇ ਘਰਾਂ 'ਚ ਆਮ ਆਪਾਂ ਕੈਮਰੇ ਲਗਾਏ, ਸੀਸੀਟੀਵੀ ਕੈਮਰੇ ਲਗਾਏ, ਉਹ ਵੀ ਕੰਟਰੋਲ ਕਰਦਾ?
ਜਿਹੜੇ ਘਰਾਂ ਦੇ ਵਿੱਚ ਆਪਾਂ ਕੈਮਰੇ ਲਗਾਏ ਆ, ਉਹ ਤੇ ਕੈਮਰੇ ਤਾਂ ਤੁਸੀਂ ਵੇਖਿਆ ਹੋਣਾ ਅੱਜ ਕੱਲ੍ਹ ਆਮ ਹੀ ਮੂਵਮੈਂਟ ਵਾਲੇ ਵੀ ਹੁੰਦੇ ਆ, ਇੱਕੇ ਥਾਂ 'ਤੇ ਰੁਕਣ ਵਾਲੇ ਵੀ ਹੁੰਦੇ ਆ। ਉਹਨਾਂ ਨੂੰ ਤੁਸੀਂ ਜੇ ਮੂਵਮੈਂਟ ਵਾਲੇ ਕੈਮਰੇ ਆ, ਤੁਸੀਂ ਉਹਨਾਂ ਨੂੰ ਘੁਮਾ ਸਕਦੇ ਜੇ। ਜੇ ਇੱਕੇ ਥਾਂ 'ਤੇ ਰੁਕੇ ਕੈਮਰੇ ਆ, ਤੇ ਫਿਰ ਤੇ ਉਹਨਾਂ ਦੇ ਵਿੱਚ ਕੁਝ ਕਰਨ ਲਈ ਬਚਦਾ ਹੀ ਨਹੀਂ, ਫਿਰ ਤਾਂ ਤੁਸੀਂ ਉਹਨਾਂ ਨੂੰ ਵੇਖ ਹੀ ਸਕਦੇ ਜੇ।
ਜਿਸ ਤਰ੍ਹਾਂ ਕਈ ਘਰਾਂ ਦੇ ਵਿੱਚ ਕੰਧਾਂ ਬੜੀਆਂ ਛੋਟੀਆਂ ਹੁੰਦੀਆਂ ਨੇ, ਉਹਦੇ ਵਾਸਤੇ ਕੋਈ ਸੌਫਟਵੇਅਰ ਤਿਆਰ ਕੀਤਾ ਜਾਂ ਇਹਦੇ ਵਿੱਚ ਹੀ ਸਾਰਾ ਕੁਝ ਹੈਗਾ?
ਘਰਾਂ ਦੇ ਵਿੱਚ ਕੰਧਾਂ ਛੋਟੀਆਂ ਵਾਲੀ ਜਿਹੜੀ ਮੈਂ ਗੱਲ ਤੁਹਾਨੂੰ ਸ਼ੁਰੂ ਹੀ ਕਹੀ ਕਿ ਸਿਕਿਉਰਿਟੀ ਜਿਹੜਾ ਫੀਚਰ ਹੈ, ਇਹ ਸਭ ਤੋਂ ਜ਼ਿਆਦਾ ਬੈਨੀਫਿਸ਼ੀਅਲ ਸਾਨੂੰ ਜਿਹੜਾ ਲੱਗਦਾ, ਕਿਉਂਕਿ ਜ਼ਰੂਰਤ ਵਾਲੀ ਚੀਜ਼ ਤੇ ਉਹੀ ਹੈ, ਦੂਜੀ ਚੀਜ਼ ਤੇ ਆਪਾਂ ਚਲੋ ਆਲਸ ਨਾਲ ਵੀ ਜੋੜ ਸਕਦੇ ਹਾਂ, ਤੇ ਇਹ ਜ਼ਰੂਰਤ ਵਾਲੀ ਚੀਜ਼ ਹੈ। ਹੁਣ ਕੰਧਾਂ ਛੋਟੀਆਂ ਆਮ ਹੀ ਤੁਸੀਂ ਵੇਖਿਆ ਹੋਣਾ ਪਿੰਡਾਂ ਦੇ ਵਿੱਚ ਵੀ ਬਾਊਂਡਰੀ ਵਾਲ ਘਰ ਦੀ ਰਿਹਾਇਸ਼ ਵਾਲੇ ਥੋੜ੍ਹੇ ਏਰੀਆ ਤੋਂ ਥੋੜ੍ਹੀ ਹਟਵੀਂ ਹੁੰਦੀ ਹੈ ਔਰ ਛੋਟੀ ਵੀ ਰੱਖਦੇ, ਕਿਉਂਕਿ ਉਹ ਥੋੜ੍ਹਾ ਜਿਹਾ ਫੀਲ ਵਧੀਆ ਆਉਂਦੀ ਹੈ ਛੋਟੀ ਰੱਖਣਾ, ਉੱਚੀ ਕਰਨ ਨਾਲ ਜੇਲ੍ਹ ਲੱਗਣ ਲੱਗ ਪੈਂਦੀ ਹੈ। ਸੋ ਰੱਖਣੀ ਵੀ ਛੋਟੀ ਜ਼ਰੂਰੀ ਹੈ ਔਰ ਉਹ ਕੰਧ ਟੱਪੀ ਵੀ ਬੜੀ ਛੇਤੀ ਜਾਂਦੀ ਹੈ। ਉਹਨੂੰ ਟੱਪਣ ਤੋਂ ਬਾਅਦ ਘਰ ਦੇ ਵਿੱਚ ਵੜਨਾ ਜਿਹੜਾ ਵਾ ਬਹੁਤ ਕੋਈ ਜ਼ਿਆਦਾ ਮੁਸ਼ਕਲ ਨਹੀਂ ਰਹਿ ਜਾਂਦਾ। ਘਰ ਦੀ ਕੋਈ ਨਾ ਕੋਈ ਬਾਰੀ ਖੁੱਲ੍ਹੀ ਜਾਂ ਕੋਈ ਨਾ ਕੋਈ ਦਰਵਾਜ਼ਾ ਖੁੱਲ੍ਹਾ ਲੱਭ ਹੀ ਜਾਂਦਾ ਹਰ ਵਾਰੀ ਚੋਰਾਂ ਨੂੰ। ਜੇ ਨਾ ਵੀ ਲੱਭੂਗਾ ਤੇ ਤੋੜਨਾ ਤੇ ਉਹਨਾਂ ਦੇ ਕੋਈ ਔਖਾ ਕੰਮ ਨਹੀਂ ਹੈਗਾ। ਸੋ ਜਿਹੜਾ ਸਿਕਿਉਰਿਟੀ ਫੀਚਰ ਅਸੀਂ ਇਹ ਦਿੰਦੇ ਹਾਂ ਕਿ ਤੁਹਾਡੀ ਕੰਧ ਨੂੰ ਕੋਈ ਹੱਥ ਵੀ ਲਗਾਉਂਦਾ ਨਾ, ਬਾਹਰਲੀ ਸਾਈਡੋਂ, ਅੰਦਰਲੀ ਸਾਈਡੋਂ, ਕਿਤਿਓਂ ਵੀ, ਤੁਹਾਡੇ ਘਰ ਦੇ ਵਿੱਚ ਅਲਾਰਮ ਵੱਜ ਜਾਏਗਾ। ਹੁਣ ਅਲਾਰਮ ਵੱਜ ਗਿਆ, ਕੈਮਰਾ ਤਾਂ ਪਹਿਲਾਂ ਵੀ ਲੱਗਾ ਸੀ, ਪਰ ਉਹਨੇ ਤੁਹਾਨੂੰ ਆਵਾਜ਼ ਦੇ ਕੇ ਤਾਂ ਨਹੀਂ ਨਾ ਦੱਸਿਆ ਕਿ ਚੋਰ ਆਇਆ। ਅਲਾਰਮ ਨੇ ਤੁਹਾਨੂੰ ਦੱਸਤਾ ਕੋਈ ਕੰਧ ਦੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ। ਹੁਣ ਤੁਸੀਂ ਕੈਮਰਾ ਵੇਖੋਗੇ ਤੇ ਕੈਮਰੇ ਦਾ ਅਸਲੀ ਫਾਇਦਾ।
ਕਾਇਮ ਹੋ ਜਾਓ, ਕੋਈ ਵੜ ਆਇਆ ਜੇ ਅੰਦਰ।
ਕਾਇਮ ਹੋ ਜਾਓ, ਕੋਈ ਵੜ ਆਇਆ ਜੇ ਅੰਦਰ। ਵੇਖੋ, ਜੇ ਸਾਨੂੰ ਚੋਰੀ ਤੋਂ ਪਹਿਲਾਂ ਪਤਾ ਲੱਗੂਗਾ ਤੇ ਅਸੀਂ ਰੌਲਾ ਪਾ ਕੇ ਜਾਂ ਆਪਣੇ ਲਈ ਕੋਈ ਕਿਸੇ ਨੂੰ ਫੋਨ ਕਰਕੇ, ਪੁਲਿਸ ਨੂੰ ਫੋਨ ਕਰਕੇ ਕੋਈ ਵੀ ਪ੍ਰਬੰਧ ਕਰ ਸਕਦੇ ਹਾਂ। ਪਰ ਜਦੋਂ ਸਾਨੂੰ ਪਤਾ ਹੀ ਉਦੋਂ ਲੱਗਾ ਜਦੋਂ ਚੋਰੀ ਹੋ ਗਈ, ਤੇ ਫਿਰ ਤੇ ਆਪਾਂ ਪੁਲਿਸ ਨੂੰ ਵੀ ਦੋਸ਼ ਨਹੀਂ ਨਾ ਦੇ ਸਕਦੇ। ਹੁਣ ਇੰਨੇ ਲੱਖਾਂ ਲੋਕਾਂ ਦੇ ਵਿੱਚੋਂ ਇੱਕ ਚਿਹਰਾ ਲੱਭਣਾ ਕਿਹੜਾ ਸੌਖਾ ਹੁੰਦਾ।
ਘਰ ਦਾ ਸਮਾਰਟ, ਜਿਸ ਤਰ੍ਹਾਂ ਕਿ ਇਲੈਕਟ੍ਰੋਨਿਕ ਸਮਾਨ ਤਾਂ ਤੁਸੀਂ ਕਰਤਾ, ਕੰਧ ਵੀ ਕਰਤੀ, ਮੇਨ ਚੀਜ਼ ਹੈ ਜੀ ਘਰ ਦਾ ਬੂਹਾ, ਉਹ ਵੀ ਕਰਦੇ ਹੋ ਕਿ ਉਹਦੇ ਵਾਸਤੇ, ਚੋਰਾਂ ਵਾਸਤੇ ਉਹ ਬਚ ਗਿਆ, ਫਿਰ ਮੇਨ ਬੂਹੇ ਤੇ ਕੀ ਕਰਦੇ ਜੇ?
ਬਿਲਕੁਲ ਜੀ, ਉਹ ਵੀ ਕਰਦੇ ਹਾਂ। ਤੁਹਾਡੇ ਆਪਣੇ ਘਰਾਂ ਦੇ ਵਿੱਚ ਮੇਨ ਗੇਟਾਂ 'ਤੇ ਨੋਰਮਲੀ ਲੋਹੇ ਦਾ ਲੌਕ ਲੱਗਾ ਹੁੰਦਾ, ਠੀਕ ਹੈ ਜੀ। ਕਈ ਵਾਰੀ ਆਪਾਂ ਬਾਊਂਡਰੀ ਵਾਲ 'ਤੇ ਵੀ ਲੋਹੇ ਦਾ ਲੌਕ ਲਾਉਂਦੇ, ਜਿਹੜਾ ਅੰਦਰਲਾ ਲੌਕ ਹੁੰਦਾ, ਜਿਹੜਾ ਇਹ ਰਿਹਾਇਸ਼ੀ ਏਰੀਏ ਦਾ ਲੌਕ ਆ, ਉਹਨੂੰ ਵੀ ਆਪਾਂ ਲੋਹੇ ਦਾ ਲੌਕ ਲਾਉਂਦੇ ਹਾਂ। ਸੇਮ ਉਹੀ ਲੋਹੇ ਦਾ ਲੌਕ ਤੁਹਾਡਾ ਜਿਹੜਾ ਇਹ ਸਮਾਰਟ ਸੋਫਟਵੇਅਰ ਆਪ ਤੁਹਾਡੇ ਲਈ ਚਾਬੀ ਘੁਮਾਊਗਾ।
ਸੋਫਟਵੇਅਰ ਆਪ ਲੌਕ ਕਰੇਗਾ?
ਸੋਫਟਵੇਅਰ ਆਪ ਤੁਹਾਡੇ ਲਈ ਚਾਬੀ ਘੁਮਾਊਗਾ ਔਰ ਤੁਹਾਡਾ ਟ੍ਰਿਪਲ ਲੌਕ, ਟ੍ਰਿਪਲ ਲੌਕ ਹੀ ਰਹੂਗਾ। ਤਿੰਨ ਵਾਰੀ ਲੌਕ ਹੀ ਚਾਬੀ ਘੁੰਮੂਗੀ ਬੰਦ ਹੋਣ ਲਈ ਔਰ ਤਿੰਨ ਵਾਰੀ ਚਾਬੀ ਘੁੰਮੂਗੀ ਖੁੱਲ੍ਹਣ ਲਈ, ਔਰ ਸਿਰਫ ਤੁਹਾਡੀ ਆਵਾਜ਼ ਦੇਣ 'ਤੇ। ਜੇ ਤੁਹਾਡੇ ਕੋਲ ਆਵਾਜ਼ ਦੇਣ ਦਾ, ਜਿਵੇਂ ਤੁਸੀਂ ਕਿਹਾ ਕਿ ਸਮਾਂ ਨਹੀਂ ਹੈਗਾ, ਤੇ ਤੁਸੀਂ ਆਪਣੇ ਫੋਨ ਨੂੰ ਕੱਢ ਕੇ ਉੱਤੋਂ ਵੀ ਉਹਨੂੰ ਅਨਲੌਕ ਜਾਂ ਲੌਕ ਕਰ ਸਕਦੇ। ਇਨ ਕੇਸ ਤੁਸੀਂ ਘਰ ਹੀ ਨਹੀਂ ਜੇ ਹੈਗੇ, ਘਰ ਕਿਸੇ ਨੂੰ ਤੁਸੀਂ ਹੁਣ ਭੇਜਣਾ ਵਾ, ਲੌਕ ਹੈ ਦਰਵਾਜ਼ਾ, ਚਾਬੀ ਤੁਸੀਂ ਦੇਣਾ ਨਹੀਂ ਚਾਹੁੰਦੇ, ਔਰ ਉਹਦੇ ਲਈ ਤੁਸੀਂ ਕਿਤੇ ਵੀ ਬੈਠੇ ਉਹਦੇ ਲਈ ਲੌਕ ਖੋਲ੍ਹ ਸਕਦੇ ਜੇ, ਕੈਮਰੇ 'ਚ ਵੇਖ ਸਕਦੇ ਕਿ ਉਹ ਬੰਦਾ ਜਿਹੜੇ ਕੰਮ ਲਈ ਗਿਆ ਉਹ ਕਰਕੇ ਵਾਪਸ ਚਲੇ ਗਿਆ। ਜਾਣ ਲੱਗਿਆ ਉਹ ਦਰਵਾਜ਼ਾ ਜਿਹਨੂੰ ਇੱਕ ਦੂਜੇ ਦਰਵਾਜ਼ੇ ਦੇ ਲਾਗੇ ਕਰੂਗਾ, ਲੌਕ ਆਪੇ ਲੱਗ ਜਾਣਾ, ਤੁਹਾਨੂੰ ਦੁਬਾਰਾ ਲੌਕ ਕਰਨ ਦੀ ਲੋੜ ਨਹੀਂ ਪੈਣੀ।
ਮੰਨ ਕੇ ਚੱਲੋ ਮਨਪ੍ਰੀਤ ਜੀ, ਕੋਈ ਬੰਦਾ ਘਰ ਬਜ਼ੁਰਗ ਬੈਠਾ, ਕੋਈ ਬੰਦਾ ਲੌਕ ਲੱਗ ਗਿਆ, ਕੋਈ ਅਣਜਾਣ ਬੰਦਾ ਆ ਕੇ ਘਰ ਨੂੰ ਲੌਕ ਚਾਬੀ ਲਗਾ ਕੇ ਲੋਕ ਖੋਲ੍ਹਣ ਦੀ ਕੋਸ਼ਿਸ਼ ਕਰੇ ਤਾਂ ਫਿਰ ਕੀ ਕੰਮ ਕਰੇਗਾ ਉਹ, ਤੁਹਾਡਾ ਸੌਫਟਵੇਅਰ ਕੀ ਕੰਮ ਕਰੇਗਾ?
ਜੇ ਵੇਖੋ, ਘਰ ਦੇ ਵਿੱਚ ਕੋਈ ਬੰਦਾ ਜੇ ਆਉਂਦਾ ਸਾਡੀ ਇਜਾਜ਼ਤ ਨਾਲ, ਤੇ ਹੋ ਸਕਦਾ ਉਹ ਮਾੜੀ ਨੀਤ ਵਾਲਾ ਬੰਦਾ ਵੀ ਹੋ ਸਕਦਾ। ਜੇ ਉਹ ਮਾੜੀ ਨੀਤ ਵਾਲਾ ਤੇ ਹੋ ਸਕਦਾ ਜਾਣ ਲੱਗਿਆ ਤੁਹਾਡੀ ਚਾਬੀ ਲਿਜਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਤੁਹਾਡੀ ਡੁਪਲੀਕੇਟ ਚਾਬੀ ਬਣਾ ਲਵੇ, ਹੈ ਨਾ? ਕਿਉਂਕਿ ਚਾਬੀਆਂ ਬਣਾਉਣੀਆਂ ਕਿਹੜਾ ਅੱਜ ਕੱਲ੍ਹ ਔਖਾ ਕੰਮ ਹੈ।
ਆਮ ਗੱਲ, ਆਮ ਗੱਲ।
ਤੋ ਚਾਬੀ ਅਗਰ ਜੇ ਬਣਾ ਲੈਂਦਾ ਡੁਪਲੀਕੇਟ, ਤੇ ਉਹਦੇ ਲਈ ਫਿਰ ਬੈਸਟ ਆਪਸ਼ਨ ਇਹੋ ਹੀ ਹੈ ਕਿ ਬਾਹਰੋਂ ਚਾਬੀ ਲਾ ਕੇ ਖੋਲੂਗਾ ਅੰਦਰ ਆਉਣ ਲਈ। ਜਦੋਂ ਵੀ ਕੋਈ ਬੰਦਾ ਇਸ ਸਮਾਰਟ ਸਿਸਟਮ ਦੇ ਵਿੱਚ ਚਾਬੀ ਲਾ ਕੇ ਲੋਕ ਖੋਲ੍ਹਣ ਦੀ ਕੋਸ਼ਿਸ਼ ਕਰੂਗਾ, ਬੈਲ ਤਾਂ ਵੀ ਵੱਜ ਜਾਣੀ ਹੈ।
ਅੱਛਾ ਜੀ।
ਉਹ ਕਿਉਂ ਵੱਜਣੀ ਆ? ਕਿਉਂਕਿ ਆਪਾਂ ਉਹਨੂੰ ਕਨਫੀਗਰ ਕੀਤਾ ਵਾ ਤੁਹਾਡੀ ਆਵਾਜ਼ ਦੇ ਨਾਲ ਖੋਲ੍ਹਣ ਲਈ ਜਾਂ ਫੋਨ ਤੋਂ ਖੋਲ੍ਹਣ ਲਈ। ਚਾਬੀ ਲਈ ਸਿਰਫ ਉਦੋਂ ਹੀ ਉਹਨੇ ਕੰਮ ਕਰਨਾ ਜਦੋਂ ਤੁਸੀਂ ਅੰਦਰੋਂ ਚਾਬੀ ਲਾਉਂਦੇ ਜੇ ਕਿ ਤੁਸੀਂ ਆਪ ਲੌਕ ਕਰ ਰਹੇ ਜੇ। ਬਾਹਰੋਂ ਚਾਬੀ ਲੱਗ ਰਹੀ ਆ, ਇਹਦਾ ਮਤਲਬ ਉਹ ਬੰਦਾ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ।
ਅਣਜਾਣ ਬੰਦਾ ਆ ਗਿਆ।
ਜੇ ਚਾਬੀ ਲੱਗ ਰਹੀ ਆ ਤਾਂ ਅਲਾਰਮ ਉਦੋਂ ਵੀ ਵੱਜਣਾ। ਤੁਸੀਂ ਇਗਨੋਰ ਕੀਤਾ, ਤੁਸੀਂ ਗੂੜ੍ਹੀ ਨੀਂਦੇ ਸੁੱਤੇ ਸੀ, ਤੁਹਾਨੂੰ ਨਹੀਂ ਧਿਆਨ ਆਇਆ ਜਾਂ ਤੁਸੀਂ ਸੋਚਿਆ ਕਿ ਕੋਈ ਗੱਲ ਨਹੀਂ, ਵੈਸੇ ਵੱਜਾ ਹੋਊਗਾ, ਹੈ ਨਾ? ਲੋਕ ਖੁੱਲ੍ਹਣ ਤੋਂ ਬਾਅਦ ਹੋਰ ਵੀ ਤੇਜ਼ ਅਲਾਰਮ ਵੱਜੂਗਾ।
ਉਹਦਾ ਅਲਾਰਮ ਤੇਜ਼ ਹੋ ਜਾਏਗਾ।
ਜੇ ਲੋਕ ਖੁੱਲ੍ਹ ਗਿਆ ਜੇ, ਹੁਣ ਦਰਵਾਜ਼ਾ ਵੀ ਖੁੱਲ੍ਹ ਗਿਆ ਜੇ, ਹੁਣ ਸਤਰਕ ਹੋ ਜਾਓ, ਇਸ ਤੋਂ ਅੱਗੇ ਇਸ ਤੋਂ ਅੱਗੇ ਕੁਛ ਨਹੀਂ ਕਰ ਸਕਦਾ।
ਮੈਂ ਕੁਝ ਨਹੀਂ ਕਰ
ਸੋ ਇਸ ਤਰੀਕੇ ਨਾਲ ਆਪਾਂ, ਜਿੱਦਾਂ ਤੁਸੀਂ ਕਿਹਾ ਨਾ ਲੋਕ, ਦਰਵਾਜ਼ਾ, ਇਹਨਾਂ ਆਪਾਂ ਗੇਟ ਵੀ ਸਿਕਿਉਰ ਕਰ ਸਕਦੇ ਹਾਂ। ਔਰ ਗੇਟ ਨੂੰ ਟੱਪ ਤੇ ਕੋਈ ਸਕਦਾ ਹੀ ਨਹੀਂ। ਉਹ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸਤੀ ਆ, ਜਦੋਂ ਕੋਈ ਟੱਪਣ ਦੀ ਕੋਸ਼ਿਸ਼ ਕਰੂਗਾ, ਬੈਲ ਉਦੋਂ ਵੀ ਵੱਜ ਜਾਣੀ।
ਮਤਲਬ ਸੌਫਟਵੇਅਰ ਤੁਹਾਨੂੰ ਅਲਰਟ ਭੇਜੇਗਾ ਵੀ ਬੰਦੇ ਆ ਗਏ ਜੇ, ਸੰਭਲ ਜੋ, ਨਹੀਂ ਸੰਭਲਦੇ ਧੱਕਾ ਲਗਾ ਕੇ ਧੱਕੇਸ਼ਾਹੀ ਕਰੇਗਾ ਤਾਂ ਉਹਨੇ ਫਿਰ ਬੋਲਣਾ ਵੀ ਹੁਣ ਤੇ ਸੁਧਰ ਜੋ, ਹੁਣ ਤੇ ਆ ਗਏ ਜੇ, ਤੂੰ ਹੁਣ ਤੇ ਜਾਗ ਪਓ ਯਾਰ, ਬੂਹਾ ਵੇਖ ਲਓ ਬਾਹਰ।
ਵੇਖੋ, ਜੋ ਜਿਵੇਂ ਚੌਕੀਦਾਰ ਦਾ ਕੰਮ ਹੁੰਦਾ, ਚੌਕੀਦਾਰ ਨੇ ਆਵਾਜ਼ ਦੇਣੀ ਆ, ਜੇ ਨਹੀਂ ਸੁਣੀ ਦੂਜੀ ਵਾਰੀ ਉੱਚੀ ਆਵਾਜ਼ ਦੇਣੀ ਆ, ਜੇ ਨਹੀਂ ਸੁਣੀ ਫਿਰ ਤੇ ਚੜ੍ਹਾਈ ਹੋ ਹੀ ਜਾਣੀ ਚੋਰਾਂ ਦੀ, ਫਿਰ ਚੌਕੀਦਾਰ ਵੀ ਕੀ ਕਰ ਸਕਦਾ। ਸੋ ਇਹਦੇ ਵਿੱਚ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦਾ, ਜੇ ਕੋਈ ਬੰਦਾ ਇੰਨਾ ਕੁ ਸੋਚ ਸ਼ਾਤਰ ਲੈ ਲਵੇ ਵੀ ਚੱਲ ਕੋਈ ਗੱਲ ਨਹੀਂ, ਸਾਰੀਆਂ ਚੀਜ਼ਾਂ ਬਿਜਲੀ 'ਤੇ ਚੱਲਣ ਡਈ ਹੋਣੀਆਂ, ਬਿਜਲੀ ਕੱਟ ਦਿੰਦੇ ਹਾਂ, ਇਹ ਚੀਜ਼ਾਂ ਤੁਹਾਡੇ ਘਰ ਦੀ ਬਿਜਲੀ ਕੱਟਣ ਤੋਂ ਬਾਅਦ ਵੀ ਚੱਲਣਗੀਆਂ। ਇਹ ਸਮਾਰਟ ਸਿਸਟਮ ਜਿਹੜਾ ਵਾ ਬਿਜਲੀ ਕੱਟਣ ਤੋਂ ਬਾਅਦ ਵੀ ਵਰਕ ਕਰਦਾ ਰਹੇਗਾ, ਡਰ ਕੋਈ ਨਹੀਂ।
ਡਰ ਕੋਈ ਨਹੀਂ।
ਬੱਤੀ ਚੱਲ ਗਈ ਆ, ਘਬਰਾਓ ਨਾ, ਸਮਾਰਟ ਸਿਸਟਮ, ਸਿਕਿਉਰਿਟੀ ਸਿਸਟਮ ਅਜੇ ਵੀ ਕੰਮ ਕਰਨ ਦਾ, ਅਲਾਰਮ ਅਜੇ ਵੀ ਵੱਜੂਗਾ।
ਮਤਲਬ ਉਹ ਕਹਿ ਲਓ ਵੀ ਕੁਝ ਪੈਸੇ ਖਰਚ ਕੇ ਅਸੀਂ ਆਪਣੇ ਆਪ ਨੂੰ ਪੂਰਾ ਸੇਫ ਕਰ ਸਕਦੇ।
ਬਿਲਕੁਲ ਬਿਲਕੁਲ ਜੀ, ਅਗਰ ਕੈਮਰੇ ਲੱਗੇ ਆ ਤੇ ਫਿਰ ਤੇ ਵੈਲ ਐਂਡ ਗੁੱਡ, ਤੁਸੀਂ ਵੇਖ ਸਕਦੇ ਕੀ ਹੋ ਰਿਹਾ। ਨਹੀਂ ਵੀ ਲੱਗੇ ਜਾਂ ਬੱਤੀ ਜਾਣ ਦਾ ਕਰਕੇ ਕੈਮਰੇ ਬੰਦ ਵੀ ਹੋ ਗਏ ਆ, ਤਾਂ ਵੀ ਸਿਕਿਉਰਿਟੀ ਸਿਸਟਮ ਤੁਹਾਨੂੰ ਅਲਰਟ ਜ਼ਰੂਰ ਕਰੇਗਾ ਕਿ ਕੰਧ ਟੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਲੋਕ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਜਾਂ ਕੋਈ ਬੰਦਾ ਅੰਦਰ ਆ ਗਿਆ ਜੀ। ਸੋ ਆਪਾਂ ਉਹਦੇ ਮੁਤਾਬਿਕ ਆਪਣਾ ਬਚਾਅ ਤੇ ਕਰ ਹੀ ਸਕਦੇ ਹਾਂ।
ਬਿਲਕੁਲ ਜੀ, ਮੈਂ ਸਮਝਦਾ ਵੀ ਇਸ ਤੋਂ ਉੱਪਰ ਤਾਂ ਹੁਣ ਕੁਛ ਵੀ ਨਹੀਂ ਹੋ ਸਕਦਾ ਵੀ ਜੋ ਉਸ ਤਰ੍ਹਾਂ ਵੀਰ ਵੱਲੋਂ ਇੱਕ ਸੌਫਟਵੇਅਰ ਤਿਆਰ ਕੀਤਾ ਗਿਆ ਹੈ, ਉਹ ਤੁਹਾਡੀਆਂ ਪੂਰੀਆਂ ਇਲੈਕਟ੍ਰੋਨਿਕ ਚੀਜ਼ਾਂ ਨੂੰ ਕੰਟਰੋਲ ਕਰਦਾ ਹੈ, ਤੁਹਾਡੀ ਆਵਾਜ਼ 'ਤੇ ਹੀ ਚਲਾਉਂਦਾ, ਤੁਹਾਡੀ ਆਵਾਜ਼ 'ਤੇ ਹੀ ਬੰਦ ਕਰਦਾ, ਹਰ ਚੀਜ਼ ਨੂੰ ਸੌਫਟਵੇਅਰ ਕੰਟਰੋਲ ਕਰਦਾ। ਵੱਡੀ ਗੱਲ ਰਹਿ ਜਾਂਦੀ ਸੀ ਬਾਹਰ ਦਾ ਦਰਵਾਜ਼ਾ, ਜਿਸ ਤਰ੍ਹਾਂ ਮਨਪ੍ਰੀਤ ਵੀਰ ਜੀ ਨੇ ਦੱਸਿਆ ਵੀ ਉਹ ਵੀ ਪੂਰਾ ਕੰਟਰੋਲ ਕਰਦਾ, ਧੱਕੇਸ਼ਾਹੀ ਹੋਵੇਗੀ ਤੇ ਭਾਵੇਂ ਖੁੱਲ੍ਹ ਜਾਏ, ਅਦਰਵਾਈਜ਼ ਦਾ ਚਾਂਸ ਕੋਈ ਨਹੀਂ। ਬਿਲਕੁਲ ਅਸੀਂ ਜੋ ਲੋਕ ਵਿਦੇਸ਼ਾਂ ਦੇ ਵਿੱਚ ਰਹਿ ਕੇ ਆਪਣੇ ਪਰਿਵਾਰ ਦੀ, ਆਪਣੇ ਪਰਿਵਾਰਕ ਮੈਂਬਰਾਂ ਦੀ, ਖਾਸ ਕਰਕੇ ਬਜ਼ੁਰਗਾਂ ਦੀ।
ਖਾਸ ਕਰਕੇ ਬਜ਼ੁਰਗਾਂ ਦੀ ਜਿਹੜੀ ਸੰਭਾਲ ਵਾਸਤੇ ਸੋਚਦੇ ਨੇ, ਉਹਨਾਂ ਵਾਸਤੇ ਸੌਫਟਵੇਅਰ ਬਹੁਤ ਵਧੀਆ ਹੈ। ਅਸੀਂ ਅਪੀਲ ਕਰਾਂਗੇ ਕਿ ਉਹਨਾਂ ਦੀ ਸੁਰੱਖਿਆ ਵਾਸਤੇ ਇਸ ਸੌਫਟਵੇਅਰ ਨੂੰ ਘਰਾਂ ਦੇ ਵਿੱਚ ਲਗਾਇਆ ਜਾਵੇ। ਕੈਮਰਾਮੈਨ ਦੇ ਨਾਲ ਵਿਸ਼ਾਲ, ਤਰਨਤਾਰਨ।